ਬਾਪ ਅਤੇ ਬੇਟੇ ਤੇ ਪਾਕ ਦੇ ਨਾਮ ਦੇ ਉੱਤੇ, ਆਮੀਨ। ਸਾਰਿਆਂ ਨੂੰ ਜੈ ਯਿਸੂ ਮਸੀਹ ਦੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ and very very good morning. ਮੈਂ ਹਾਂ ਤੁਹਾਡਾ ਆਪਣਾ ਸੇਵੀਅਰ ਮਾਈਕਲ ਔਰ ਸਵਾਗਤ ਹੈ ਤੁਹਾਡਾ YouTube channel ਦੇ ਵਿੱਚ ਜਿਸ ਦਾ ਨਾਮ ਹੈ Jesus Our Saviour Media Ministry U K। ਔਰ ਅੱਜ ਤੁਹਾਡਾ ਰੂਬਰੂ ਇਸ ਲਈ ਹੋਇਆ ਹੈਗਾ ਕਿ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕਰਨੀ ਸੀ ਆਪਾਂ, ਔਰ ਤੁਸੀਂ ਉਸ ਵੀਡੀਓ ਨੂੰ ਦੇਖਣਾ ਹੈਗਾ ਪੂਰੀ ਤਰ੍ਹਾਂ, ਚੰਗੀ ਤਰ੍ਹਾਂ ਦੇਖ ਕੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦੱਸਣੀ ਹੈਗੀ ਆ। ਔਰ ਬਾਕੀ ਆਪਾਂ ਤੁਹਾਨੂੰ ਪਵਿੱਤਰ ਬਾਈਬਲ ਦੇ ਵਿੱਚੋਂ ਹੀ ਪ੍ਰੂਫ ਕਰਾਂਗੇ ਇਸ ਵੀਡੀਓ ਦੇ ਬਾਰੇ। ਔਰ ਜਿਸ ਵੀ ਪ੍ਰਚਾਰਕ ਨੇ ਇਹ ਵੀਡੀਓ ਬਣਾਈ ਹੈਗੀ ਆ, ਮੈਂ ਉਸ ਨੂੰ ਕਦੀ ਪ੍ਰਚਾਰਕ ਸਮਝਦਾ ਨਹੀਂ ਸੀ, ਨਾ ਹੀ ਕਦੀ ਸਮਝਾਂਗਾ, ਕਿਉਂਕਿ ਇਸ ਤਰ੍ਹਾਂ ਦੇ ਪਖੰਡੀ ਲੋਕ ਬਹੁਤ ਸਾਰੇ ਆ ਚੁੱਕੇ ਨੇ ਇਸ ਦੁਨੀਆ ਦੇ ਵਿੱਚ, ਜਿਹੜੇ ਆ ਕੇ ਇਸ ਤਰ੍ਹਾਂ ਦੀਆਂ ਹੀ ਗਲਤ ਗੱਲਾਂ ਕਰਨਗੇ। ਔਰ ਖੁਦਾਵੰਦ ਇਸ ਆਦਮੀ ਨੂੰ, ਇਸ ਪ੍ਰਚਾਰਕ ਨੂੰ, ਪ੍ਰਚਾਰਕ ਨਹੀਂ ਮੈਂ ਕਹਿੰਦਾ, ਇਸ ਆਦਮੀ ਨੂੰ ਜ਼ਰੂਰ ਸਜ਼ਾ ਦੇਵੇਗਾ, ਕਿਉਂਕਿ ਜਦੋਂ ਅਸੀਂ ਕਿਸੇ ਦੇ ਵਿਰੁੱਧ ਬੋਲਦੇ ਹੈਗੇ ਆ, ਜਦੋਂ ਅਸੀਂ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਗੱਲ ਕਰਦੇ ਹਾਂ, ਜਿਨ੍ਹਾਂ ਨੂੰ ਪ੍ਰਭੂ ਖੁਦਾ ਪਿਆਰ ਕਰਦਾ ਹੈ, ਤਾਂ ਖੁਦਾਵੰਦ ਉਹਨਾਂ ਲੋਕਾਂ ਨੂੰ ਛੱਡਦਾ ਨਹੀਂਗਾ। ਤੁਸੀਂ ਕਿਸੇ ਸੰਤ ਦੇ ਖਿਲਾਫ ਬੋਲੋ ਅਕੋਰਡਿੰਗ ਟੂ ਹੋਲੀ ਬਾਈਬਲ, ਜਿਹੜੇ ਬਾਈਬਲ ਦੇ ਵਿੱਚ ਸੰਤ ਲਿਖੇ, ਜਿਹੜੇ ਸੈਲਫ ਮੇਡ ਸੰਤ ਨਹੀਂ ਜਾਂ ਅਪੋਸਟਲ ਨਹੀਂ ਜਿਹੜੇ ਆਪੇ ਹੀ ਬਣੇ ਹੋਏ ਆ, ਜਿਹੜੇ ਅਕੋਰਡਿੰਗ ਟੂ ਹੋਲੀ ਬਾਈਬਲ ਸੰਤ ਹੋਏ, ਆਪਣੇ ਪ੍ਰੋਫਿਟਸ ਹੋਏ ਹੈਗੇ, ਅਪੋਸਟਲ ਹੋਏ, ਜੇ ਤੁਸੀਂ ਉਹਨਾਂ ਦੇ ਖਿਲਾਫ ਬੋਲੋਗੇ ਤਾਂ ਪਰਮੇਸ਼ਵਰ ਤੁਹਾਨੂੰ ਜ਼ਰੂਰ ਸਜ਼ਾ ਦੇਵੇਗਾ। ਤਾਂ ਇਹ ਜਿਹੜਾ ਇੱਕ ਬਾਬਾ ਹੈਗਾ ਆ, ਪਖੰਡੀ ਬਾਬਾ ਮੈਨੂੰ ਕਹਿੰਦਾ, ਇਹ ਜਿਹੜਾ ਪਖੰਡੀ ਬਾਬਾ ਹੈਗਾ ਆ, ਇਸ ਨੇ ਬਾਈਬਲ ਦੀ ਇੱਕ ਉਸ ਹਸਤੀ ਦੇ ਖਿਲਾਫ ਗੱਲ ਕੀਤੀ ਹੈਗੀ ਆ ਜਿਹੜੀ ਮੈਂ ਉਸ ਗੱਲ ਨੂੰ ਬਰਦਾਸ਼ਤ ਨਹੀਂ ਕਰ ਸਕਦਾ। ਸ਼ਾਇਦ ਤੁਸੀਂ ਕਰ ਸਕਦੇ ਹੋਗੇ, ਪਤਾ ਨਹੀਂ, ਪਰ ਜਿਹੜੇ ਇਹਦੇ ਚੇਲੇ ਬਲਕੇ ਆ, ਉਹਨਾਂ ਨੇ ਇਹਦੀ ਹੀ ਸਾਈਡ ਲੈਣੀ ਆ। ਉਹਨਾਂ ਨੇ ਪ੍ਰਭੂ ਦਾ ਵਚਨ ਨਹੀਂ ਸਮਝਣਾ ਕਿ ਪ੍ਰਭੂ ਦਾ ਵਚਨ ਸਾਨੂੰ ਕੀ ਸਿਖਾਉਂਦਾ ਆ, ਪਰ ਉਹਨਾਂ ਨੇ ਇਹਦੀ ਹੀ ਸਾਈਡ ਲੈਣੀ ਆ। ਤੁਹਾਨੂੰ ਦੱਸਣਾ ਚਾਹਾਂਗਾ, ਆਹ ਇੱਕ ਵੀਡੀਓ ਤੁਹਾਨੂੰ ਦਿਖਾਉਣ ਲੱਗਾ ਹੈਗਾ, ਧਿਆਨ ਨਾਲ ਇਸ ਵੀਡੀਓ ਨੂੰ ਦੇਖਿਓ, ਔਰ ਖਾਸ ਕਰਕੇ ਜਿਹੜੇ ਕੈਥਲਿਕ ਲੋਕ ਹੈਗੇ ਆ, ਇਹ ਉਹਨਾਂ ਵਾਸਤੇ ਹੈਗੇ ਆ। ਇਸ ਵੀਡੀਓ ਨੂੰ ਸੁਣਨਾ ਤਾਂ ਫਿਰ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ।
अटके हुए भी अपने वचन से वो हटे नहीं, अपनी ड्यूटी नहीं भूले और सामने वाले चेले को जो यूहन्ना था कहा, हे यूहन्ना, ये तेरी माता है। रिस्पेक्टफुल एक औरत जिसे परमेश्वर अपनी मां को देख रहे थे, परमेश्वर ने कहा ये तेरा पुत्र है, और उसको कहा यूहन्ना चेले को कि ये तेरी माता है। और बाइबल कहती है वो चेला उसी समय उस माता को, यो परमेश्वर की अम्मा को अपने घर में ले गया। और बाइबल कहती है फिर वो दोनों माँ बेटा ठहरे, जबकि यीशु मसीह को मालूम था कि यीशु मसीह के बहुत सारे भाई बहन थे, मरियम के और भी बच्चे थे, लेकिन परमेश्वर ने उन बच्चों को मरियम को नहीं सौंपा। बाइबल कहती है कि प्रभु यीशु मसीह ने ड्यूटी किसकी लगाई? यूहन्ना की। क्या यूहन्ना उसकी कोख से जन्मा हुआ था? नहीं। लेकिन यीशु मसीह क्रूस पर भी आपको एक मैसेज दे रहे थे कि जो स्पिरिचुअल फैमिलीज हैं कई बार वो ज्यादा मैटर करती हैं हमारी फिजिकल फैमिलीज। हालेलुया।
ध्यान ध्यान सुनो।
ਤੇ ਲਓ ਜੀ, ਇਹ ਵੀਡੀਓ ਸੀਗੀ ਤੁਹਾਨੂੰ ਦਿਖਾਈ, ਫੇਰ ਦਿਖਾਵਾਂਗੇ ਵੀਡੀਓ। ਇਹਦੇ ਵਿੱਚ ਪਹਿਲੀਆਂ ਜਿਹੜੀਆਂ ਲਾਈਨਾਂ ਅੰਕੁਰ ਨਰੂਲਾ ਨੇ ਕਹੀਆਂ ਹੈਗੀਆਂ ਕਿ ਜਦੋਂ ਪ੍ਰਭੂ ਯਿਸੂ ਮਸੀਹ ਸਲੀਬ ਦੇ ਉੱਪਰ ਸੀਗੇ, ਉਹਨਾਂ ਨੇ ਆਪਣੇ ਉਸ ਚੇਲੇ ਨੂੰ, ਜਿਹਦਾ ਨਾਮ ਸੀ ਯੋਹਨ, ਉਹਨੂੰ ਕਿਹਾ ਕਿ ਇਹ ਤੇਰੀ, ਦੇਖ ਇਹ ਤੇਰੀ ਮਾਂ ਆ, ਔਰ ਮਾਂ ਨੂੰ ਕਿਹਾ ਕਿ ਦੇਖ ਇਹ ਤੇਰਾ ਬੇਟਾ ਆ, ਵੀ ਤੂੰ ਹੁਣ ਇਹਨੂੰ ਆਪਣੇ ਨਾਲ ਆਪਣੇ ਘਰ ਲੈ ਜਾ। ਇਹਦਾ ਮਕਸਦ ਕੀ ਸੀਗਾ ਕਿ ਸਾਡਾ ਇੱਕ ਰਿਸ਼ਤਾ, ਮੇਰਾ ਰਿਸ਼ਤਾ, ਤੁਹਾਡਾ ਰਿਸ਼ਤਾ, ਉਸ ਚੇਲੇ ਦਾ ਰਿਸ਼ਤਾ, ਖੁਦਾਵੰਦ ਨੇ ਆਪਣੀ ਮਾਂ ਦੇ ਨਾਲ ਸਾਡਾ ਇੱਕ ਰਿਸ਼ਤਾ ਜੋੜਿਆ ਐਜ਼ ਏ ਮਾਂ। ਉਹ ਇਕੱਲੇ ਯੋਹਨ ਦੀ ਮਾਂ ਨਹੀਂ ਸੀ, ਉਹ ਸਾਡੀ ਵੀ ਨਾਲ ਮਾਂ ਸੀਗੀ। ਦੂਸਰੀ ਗੱਲ ਇਹਨਾਂ ਨੇ ਕਹੀ ਹੈ ਕਿ ਮਾਂ ਮਰੀਅਮ ਦੇ ਹੋਰ ਵੀ ਬੱਚੇ ਸੀਗੇ, ਠੀਕ ਹੈ ਨਾ, ਕਿ ਮਾਂ ਮਰੀਅਮ ਦੇ ਹੋਰ ਵੀ ਬੱਚੇ ਸੀਗੇ। ਪ੍ਰਭੂ ਯਿਸੂ ਮਸੀਹ ਨੇ ਆਪਣੀ ਮਾਂ ਆਪਣੇ ਭੈਣ ਭਰਾਵਾਂ ਦੇ ਹਵਾਲੇ ਨਹੀਂ ਕੀਤੇ, ਜਿਹੜੇ ਪ੍ਰਭੂ ਯਿਸੂ ਮਸੀਹ ਦੇ ਹੋਰ ਵੀ, ਇਹਨਾਂ ਦੇ ਕਹਿਣ ਦੇ ਮੁਤਾਬਿਕ ਹੀ ਹੋਰ ਵੀ ਭੈਣ ਭਰਾ ਸੀਗੇ ਪ੍ਰਭੂ ਯਿਸੂ ਮਸੀਹ ਦੇ, ਉਹਨਾਂ ਨੇ ਆਪਣੀ ਮਾਂ ਦੀ ਜਿਹੜੀ ਜ਼ਿੰਮੇਵਾਰੀ ਸੀਗੀ ਉਹ ਯੋਹੰਨਾ ਨੂੰ ਦਿੱਤੀ, ਯੋ- ਯੋਹਨ ਨੂੰ ਦਿੱਤੀ ਹੈਗੀ ਆ। ਮੈਂ ਇਸ ਦੇ ਬਿਲਕੁਲ ਖਿਲਾਫ ਹੈਗਾ। ਇਹ ਕੋਈ ਪ੍ਰਚਾਰਕ ਨਹੀਂਗਾ। ਇਸ ਨੇ ਇਹ ਬਹੁਤ ਵੱਡੀ ਬੇਅਦਬੀ ਕੀਤੀ ਹੈਗੀ ਹੈ, ਇਹਨੇ ਮਾਂ ਮਰੀਅਮ ਦਾ ਅਪਮਾਨ ਕੀਤਾ ਹੈਗਾ ਹੈ, ਕਿਉਂਕਿ ਅਕੋਰਡਿੰਗ ਟੂ ਹੋਲੀ ਬਾਈਬਲ ਮਾਂ ਮਰੀਅਮ ਦੇ ਹੋਰ ਬੱਚੇ ਨਹੀਂ ਸੀ। ਮੈਂ ਜ਼ਿਆਦਾ ਡੀਪ 'ਚ ਨਹੀਂ ਜਾਵਾਂਗਾ, ਇਹ ਵੀਡੀਓ ਸਿਰਫ ਤੁਹਾਨੂੰ ਇਸ ਕਰਕੇ ਦਿਖਾਈ ਹੈਗੀ ਆ ਕਿ ਇਸ ਨੇ ਗਲਤ ਬਿਆਨਬਾਜ਼ੀ ਕੀਤੀ ਹੈਗੀ ਹੈ, ਇਹਨੇ ਮਾਂ ਮਰੀਅਮ ਦੇ ਖਿਲਾਫ ਗੱਲ ਕੀਤੀ ਹੈਗੀ ਹੈ। ਬਾਕੀ ਇਸ ਨੂੰ ਚੈਲੰਜ ਹੈਗਾ ਆ। ਇਹ ਕਹਿੰਦਾ ਹੈਗਾ ਨਾ, ਅੰਕੁਰ ਨਰੂਲਾ ਕਹਿ ਰਿਹਾ ਹੈਗਾ ਆ ਕਿ ਮਾਂ ਮਰੀਅਮ ਦੇ ਹੋਰ ਵੀ ਬੱਚੇ ਸੀਗੇ, ਠੀਕ ਹੈ, ਪ੍ਰਭੂ ਯਿਸੂ ਮਸੀਹ ਦੇ ਹੋਰ ਵੀ ਭੈਣ ਭਰਾ ਸੀਗੇ। ਇਸ ਨੂੰ ਪ੍ਰੂਫ ਕਰਾਂਗੇ, ਕੈਥੋਲਿਕ ਚਰਚ ਇਸ ਨੂੰ ਪ੍ਰੂਫ ਕਰੇਗਾ, ਠੀਕ ਹੈ ਨਾ। ਕੈਥੋਲਿਕ ਚਰਚ ਇਸ ਝੂਠੇ ਪ੍ਰਚਾਰਕ ਨੂੰ ਪ੍ਰੂਫ ਕਰੇਗਾ, ਜਿਹੜੀ ਇਹਨੇ ਸ਼ਬਦਾਵਲੀ ਮਾਂ ਮਰੀਅਮ ਦੇ ਲਈ ਯੂਜ਼ ਕੀਤੀ ਆ, ਇਸ ਨੂੰ ਮਾਫੀ ਮੰਗਣੀ ਚਾਹੀਦੀ ਆ, ਕਿਉਂਕਿ ਅਕੋਰਡਿੰਗ ਟੂ ਹੋਲੀ ਬਾਈਬਲ ਮਾਂ ਮਰੀਅਮ ਨੂੰ ਇੱਕ ਦਰਜਾ ਦਿੱਤਾ ਗਿਆ ਹੈ, ਉਹ ਦਰਜਾ ਹੈਗਾ ਵਰਜਿਨ ਮੈਰੀ। ਜੇ ਇਹਦੇ ਦਿਮਾਗ ਦੇ ਵਿੱਚ ਇਹੀ ਗੱਲ ਨਹੀਂ ਪੈਂਦੀ ਤਾਂ ਇਹ ਪ੍ਰਚਾਰ ਕਿਸ ਤਰ੍ਹਾਂ ਕਰਦਾ ਹੈਗਾ? ਵਰਜਿਨ ਦਾ ਮਤਲਬ ਕੀ ਆ? ਮਾਂ ਮਰੀਅਮ ਨੂੰ ਕਿਹਾ ਗਿਆ ਵਰਜਿਨ ਮੈਰੀ। ਵਰਜਿਨ ਦਾ ਮਤਲਬ ਇਹਨੂੰ ਪਤਾ ਹੋਣਾ ਚਾਹੀਦਾ ਕਿ ਵਰਜਿਨ ਕਿਸ ਨੂੰ ਕਹਿੰਦੇ ਹੈਗੇ ਆ। ਮਾਂ ਮਰੀਅਮ ਪਾਕ ਅਤੇ ਪਵਿੱਤਰ ਇੱਕ ਔਰਤ ਸੀਗੀ, ਉਹਨਾਂ ਨੇ ਕਦੀ ਜ਼ਿੰਦਗੀ ਦੇ ਵਿੱਚ ਗੁਨਾਹ ਨਹੀਂ ਸੀ ਕੀਤਾ। ਪ੍ਰਭੂ ਯਿਸੂ ਮਸੀਹ ਪਵਿੱਤਰ ਆਤਮਾ ਦੇ ਨਾਲ ਪੈਦਾ ਹੋਏ। ਅੱਜ ਸਿਰਫ ਇੱਕ ਵੀਡੀਓ ਮੈਂ ਬਣਾਈ ਹੈਗੀ ਹੈ, ਬਾਕੀ ਇਸ ਨੂੰ ਬਾਈਬਲ ਦੇ ਵਿੱਚੋਂ ਪ੍ਰੂਵ ਕਰਾਂਗੇ ਕਿ ਇਹ ਝੂਠਾ ਆ, ਇਹ ਝੂਠਾ ਪ੍ਰਚਾਰਕ ਆ, ਇਹ ਝੂਠ ਬੋਲਦਾ ਆ, ਇਹਨੇ ਗਲਤ ਗੱਲਾਂ ਕਹੀਆਂ ਮਾਂ ਮਰੀਅਮ ਦੇ ਲਈ, ਇਸ ਨੂੰ ਮਾਫੀ ਮੰਗਣੀ ਚਾਹੀਦੀ ਆ। ਮੈਂ ਜਲੰਧਰ ਡਾਇਸਿਸ ਜਿੰਨੇ ਵੀ ਪ- ਉੱਥੇ ਪ੍ਰੀਸਟ ਹੈਗੇ ਆ, ਬਿਸ਼ਪ ਹੈਗੇ ਆ, ਉਹਨਾਂ ਨੂੰ ਮੈਂ ਆਗਾਹ ਕਰਦਾ ਹੈਗਾ ਵੀ ਪਲੀਜ਼ ਜਦੋਂ ਐਦਾਂ ਦਾ ਕੋਈ ਪਾਸਟਰ ਜਿਹੜਾ ਆਪਣੇ ਆਪ ਨੂੰ ਕਹਿੰਦਾ ਆ, ਠੀਕ ਹੈ ਨਾ, ਇਸ ਤਰ੍ਹਾਂ ਦਾ ਪਾਸਟਰ ਜਦੋਂ ਆਪਣੇ ਆਪ ਨੂੰ ਪਾਸਟਰ ਕਹਿੰਦੇ ਹੈਗੇ, ਜਦੋਂ ਕੋਈ ਵੀ ਇਹ ਮਾਂ ਮਰੀਅਮ ਦੇ ਖਿਲਾਫ ਗੱਲ ਕਰਦੇ ਆ, ਤੁਹਾਨੂੰ ਐਕਸ਼ਨ ਲੈਣਾ ਚਾਹੀਦਾ ਇਹਨਾਂ ਤੇ। ਪਤਾ ਨਹੀਂ ਕਿੱਥੇ ਸਾਡੀ ਕੌਮ ਸੁੱਤੀ ਪਈ ਹੈਗੀ ਆ। ਪਿਛਲੇ ਦਿਨਾਂ ਦੇ ਵਿੱਚ ਇਹਨਾਂ ਦੇ ਹੀ ਪਾਰਟੀ ਨੇ, ਜਿੱਥੇ ਜਿਹੜੇ ਵੀ ਚਰਚ ਨਾਲ ਬਿਲੋਂਗ ਕਰਦਾ ਹੈਗਾ ਆ ਅੰਕੁਰ ਨਰੂਲਾ, ਇੱਕ ਮੂਵੀ ਰਿਲੀਜ਼ ਹੋਈ ਸੀ ਜੱਟ, ਉਹਦੇ ਵਿਰੋਧ ਦੇ ਵਿੱਚ ਇਹਨਾਂ ਨੇ ਪ੍ਰਦਰਸ਼ਨ ਕੀਤਾ ਸੀਗਾ। ਇਹਨਾਂ ਨੇ ਉੱਥੇ ਐਫ ਆਰ ਆਈ ਦਰਜ ਕਰਵਾਈ ਉਹਨਾਂ ਤੇ ਕਿ ਉਹ ਜਿਹੜੇ ਐਕਟਰਸ ਵਿੱਚ ਸੀਗੇ, ਉਹਨਾਂ ਨੇ ਪ੍ਰਭੂ ਯਿਸੂ ਚਰਚ ਦੇ ਵਿੱਚ ਜਾ ਕੇ ਉਹਨਾਂ ਨੇ ਪ੍ਰਭੂ ਯਿਸੂ ਮਸੀਹ ਦੇ ਕ੍ਰਾਸ ਦੇ ਅੱਗੇ ਖੜੇ ਹੋ ਕੇ ਲੋਕਾਂ ਨੂੰ ਮਾਰਿਆ, ਵੀ ਉਹਨਾਂ ਨੇ ਸਾਡੇ ਧਰਮ ਦੀ, ਸਾਡੇ ਪ੍ਰਭੂ ਯਿਸੂ ਮਸੀਹ ਦੀ ਬੇਅਦਬੀ ਕੀਤੀ, ਆਮੀਨ ਦੀ ਬੇਅਦਬੀ ਕੀਤੀ ਉਹਨਾਂ ਨੇ। ਹੁਣ ਇਹ ਕੀ ਕਰ ਰਹੇ ਹੈਗੇ ਆ?
ਹੁਣ ਮੈਂ ਉਹਨਾਂ ਲੋਕਾਂ ਨੂੰ ਕਹਿ ਰਿਹਾ ਹੈਗਾ ਆ ਜਿਹੜੇ ਉਸ ਦਿਨ ਇਹਨਾਂ ਦੇ ਨਾਲ ਖੜੇ ਸੀਗੇ ਕਿ ਇਹਨਾਂ ਨੇ ਪ੍ਰਭੂ ਯਿਸੂ ਮਸੀਹ ਦੀ ਬੇਅਦਬੀ ਕੀਤੀ ਹੈਗੀ ਆ, ਔਰ ਉਹਨਾਂ ਨੇ ਆਪਣੀ ਗੱਲ ਨੂੰ ਮੰਨਿਆ ਵੀ ਆ ਵੀ ਹਾਂ, ਸਾਡੇ ਤੋਂ ਗਲਤੀ ਹੋਈ ਆ। ਕੀ ਇਹ ਪ੍ਰਚਾਰਕ ਆਪਣੀ ਇਸ ਗਲਤੀ ਨੂੰ ਮੰਨਦਾ ਹੈ ਕਿ ਮੇਰੇ ਤੋਂ ਗਲਤੀ ਹੋਈ ਹੈ, ਮੇਰੇ ਕੋਲ ਜੋਸ਼ ਦੇ ਵਿੱਚ ਹੋਸ਼ ਮੈਂ ਆਪਣੇ ਖੋ ਬੈਠਾ, ਤਾਂ ਮੈਂ ਮਾਂ ਮਰੀਅਮ ਦੇ ਲਈ ਇਹ ਗਲਤ ਅਲਫਾਜ਼ ਜਿਹੜੇ ਆ ਯੂਜ਼ ਕੀਤੇ? ਇਹ ਮੰਨੂਗਾ ਆਪਣੀ ਗੱਲ? ਇਸ ਗੱਲ ਤੇ ਮਾਫੀ ਮੰਗੂਗਾ ਇਹ? ਇਹ ਮਾਫੀ ਨਹੀਂ ਕਦੀ ਮੰਗੇਗਾ, ਕਿਉਂਕਿ ਇਸਨੇ ਕਹਿਣਾ ਮੈਂ ਇਸ ਪਵਿੱਤਰ ਬਾਈਬਲ ਤੇ ਭਰੋਸਾ ਕਰਦਾ ਹਾਂ, ਤਾਂ ਪਵਿੱਤਰ ਬਾਈਬਲ ਦੇ ਵਿੱਚ ਹੀ ਲਿਖਿਆ ਗਿਆ ਕਿ ਪ੍ਰਭੂ ਯਿਸੂ ਮਸੀਹ ਇਕਲੌਤੇ ਬੇਟੇ ਸੀ। ਇਸ ਨੂੰ ਪ੍ਰੂਵ ਕਰੇਗਾ ਕੈਥਲਿਕ ਚਰਚ, ਇਸ ਨੂੰ ਪ੍ਰੂਵ ਕਰੇਗਾ ਕੈਥਲਿਕ ਲੋਕ, ਇਸ ਨੂੰ ਪ੍ਰੂਵ ਕਰਨਗੇ। ਮੈਂ ਕਹਿੰਦਾ ਹੈ ਜਿੰਨੇ ਵੀ ਇਸ ਵੇਲੇ ਮੈਨੂੰ ਕੈਥਲਿਕ ਲੋਕ ਸੁਣ ਰਹੇ ਨੇ, ਕੈਥਲਿਕ ਲੋਕ ਦੇਖ ਰਹੇ ਨੇ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਇਸ ਤਰ੍ਹਾਂ ਦੇ ਪ੍ਰਚਾਰਕਾਂ ਦੇ ਆਪਾਂ ਮੂੰਹ ਬੰਦ ਕਰਨੇ ਹੈਗੇ ਆ ਜਿਹੜੇ ਮਾਂ ਮਰੀਅਮ ਦੇ ਖਿਲਾਫ ਗੱਲ ਕਰਦੇ ਹੈਗੇ ਆ। ਜੇ ਕੋਈ ਇਸ ਪ੍ਰਚਾਰਕ ਦੀ ਮਾਂ ਨੂੰ ਗਲਤ ਗੱਲ ਕਵੇ, ਫਿਰ ਇਸ ਨੂੰ ਗੁੱਸਾ ਲੱਗੇਗਾ। ਜੇ ਕੋਈ ਮੇਰੀ ਮਾਂ ਨੂੰ ਜਾਂ ਕੋਈ ਤੁਹਾਡੀ ਮਾਂ ਨੂੰ ਗਲਤ ਗੱਲ ਕਵੇ, ਤਾਂ ਆਪਾਂ ਨੂੰ ਗੁੱਸਾ ਲੱਗੇਗਾ। ਕੀ ਸਾਨੂੰ ਪ੍ਰਭੂ ਦੀ ਮਾਂ, ਜਿਸ ਪ੍ਰਭੂ ਨੂੰ ਅਸੀਂ ਕਹਿੰਦੇ ਸਾਡਾ ਮੁਕਤੀ ਦਾਤਾ ਆ, ਕੀ ਅਸੀਂ ਉਸ ਦੀ ਮਾਂ ਦਾ ਸਾਨੂੰ ਗੁੱਸਾ ਨਹੀਂ ਲੱਗਦਾ? ਮਾਂ ਮਰੀਅਮ ਦਾ ਤੁਹਾਨੂੰ ਗੁੱਸਾ ਨਹੀਂ ਲੱਗਦਾ ਕਿ ਇਸਨੇ ਮਾਂ ਮਰੀਅਮ ਨੂੰ ਇਹ ਗੱਲ ਕਹੀ ਹੈ ਕਿ ਮਾਂ ਮਰੀਅਮ ਦੇ ਹੋਰ ਵੀ ਬੱਚੇ ਸੀਗੇ, ਪ੍ਰਭੂ ਯਿਸੂ ਮਸੀਹ ਦੇ ਹੋਰ ਵੀ ਭੈਣ ਭਰਾ ਸੀਗੇ? ਮੈਂ ਅੱਗੇ ਵੀ ਕਿਹਾ, ਇਸ ਨੂੰ ਬਾਈਬਲ ਦੇ ਵਿੱਚੋਂ ਪ੍ਰੂਵ ਕਰਾਂਗੇ, ਇਹਨੂੰ ਬਾਈਬਲ ਦੇ ਵਿੱਚੋਂ ਪ੍ਰੂਵ ਕਰਾਂਗੇ। ਇਹ ਪਤਾ ਨਹੀਂ ਕਿਹੜੀ ਬਾਈਬਲ ਪੜ੍ਹਦਾ ਹੈਗਾ ਆ, ਪਰ ਅਸੀਂ ਇਹਨੂੰ ਬਾਈਬਲ ਦੇ ਵਿੱਚੋਂ ਪ੍ਰੂਵ ਕਰਾਂਗੇ ਕਿ ਪ੍ਰਭੂ ਯਿਸੂ ਮਸੀਹ ਇਕਲੌਤੇ ਬੇਟੇ ਸੀ, ਪ੍ਰਭੂ ਯਿਸੂ ਮਸੀਹ ਦੇ ਹੋਰ ਕੋਈ ਭੈਣ ਭਰਾ ਨਹੀਂ ਸੀ, ਪ੍ਰਭੂ ਯਿਸੂ ਮਸੀਹ ਇਕਲੌਤਾ ਬੇਟਾ ਸੀ। ਮਾਂ ਮਰੀਅਮ ਇੱਕ ਪਾਕ ਅਤੇ ਪਵਿੱਤਰ ਔਰਤ ਸੀ। ਇਸ ਇਨਸਾਨ ਨੇ ਮਾਂ ਮਰੀਅਮ ਦੀ ਬੇਅਦਬੀ ਕੀਤੀ ਹੈ, ਇਸ ਇਨਸਾਨ ਨੇ ਮਾਂ ਮਰੀਅਮ ਦੀ ਬੇਇੱਜ਼ਤੀ ਕੀਤੀ ਹੈ। ਇਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਏ। ਖੁਦਾ ਇਹਨੂੰ ਸਜ਼ਾ ਦੇਵੇਗਾ। ਮੇਰੀ ਗੱਲ ਯਾਦ ਰੱਖੋ ਤੁਸੀਂ, ਅੰਕੁਰ ਨਰੂਲਾ, ਮੇਰੀ ਗੱਲ ਯਾਦ ਰੱਖੀ, ਤੂੰ ਮਾਂ ਮਰੀਅਮ ਦੇ ਖਿਲਾਫ ਆਵਾਜ਼ ਚੁੱਕੀ ਹੈ, ਤੂੰ ਮਾਂ ਮਰੀਅਮ ਦੇ ਖਿਲਾਫ ਬੋਲਿਆ ਆ, ਔਰ ਮਾਂ ਮਰੀਅਮ ਦਾ ਬੇਟਾ ਪ੍ਰਭੂ ਯਿਸੂ ਮਸੀਹ ਕਦੀ ਵੀ ਤੈਨੂੰ ਮਾਫ ਨਹੀਂ ਕਰੇਗਾ। ਤੈਨੂੰ ਸਜ਼ਾ ਮਿਲੇਗੀ, ਜ਼ਰੂਰ ਮਿਲੇਗੀ। ਮੇਰਾ ਇਹ ਈਮਾਨ ਆ ਕਿ ਤੈਨੂੰ ਸਜ਼ਾ ਜ਼ਰੂਰ ਮਿਲੇਗੀ। ਪ੍ਰਭੂ ਯਿਸੂ ਮਸੀਹ ਦੇ ਕਹਿਰ ਤੋਂ ਡਰ, ਤੇਰੀ ਜ਼ੁਬਾਨ ਬੰਦ ਕਿਉਂ ਨਹੀਂ ਹੋ ਗਈ? ਤੈਨੂੰ ਇਹ ਅਧਿਕਾਰ ਦਿੱਤਾ ਕਿਹਨੇ ਆ ਕਿ ਤੂੰ ਮਾਂ ਮਰੀਅਮ ਦੇ ਲਈ ਇਦਾਂ ਦੀਆਂ ਗੱਲਾਂ ਬੋਲੇ? ਕਿਹਨੇ ਤੈਨੂੰ ਅਧਿਕਾਰ ਦਿੱਤਾ ਹੈਗਾ ਇਹ ਕਿ ਤੂੰ ਮਾਂ ਮਰੀਅਮ ਦੇ ਖਿਲਾਫ ਬੋਲੇ? ਤੂੰ ਮਾਂ ਮਰੀਅਮ ਨੂੰ ਇਹ ਕਵੇਂ ਕਿ ਮਾਂ ਮਰੀਅਮ ਦੇ ਹੋਰ ਵੀ ਬੱਚੇ ਸੀਗੇ, ਤੂੰ ਪ੍ਰਭੂ ਯਿਸੂ ਮਸੀਹ ਦੇ ਹੋਰ ਵੀ ਭੈਣ ਭਰਾ ਸੀਗੇ। ਤੈਨੂੰ ਇਹ ਅਧਿਕਾਰ ਦਿੱਤਾ ਕਿਹਨੇ ਹੈਗਾ ਇਹ ਗੱਲ ਕਹਿਣ ਦਾ? ਹਾਂ, ਔਰ ਮੈਂ ਆਪਣੇ ਰੋਮਨ ਕੈਥੋਲਿਕ ਚਰਚ ਦੇ ਜਿੰਨੇ ਵੀ ਲੋਕ ਮੈਨੂੰ ਇਸ ਵੇਲੇ ਸੁਣ ਰਹੇ ਨੇ, ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਬਟਾਲਾ, ਜਲੰਧਰ ਦੇ ਵਿੱਚ, ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਮੈਨੂੰ ਇਹ ਤੁਸੀਂ ਲੋਕ ਸੁਣ ਰਹੇ ਨੇ, ਜੇ ਤੁਹਾਡੇ ਦੇ ਵਿੱਚ ਥੋੜਾ ਜਿਹਾ ਵੀ ਤੁਸੀਂ ਮਾਂ ਮਰੀਅਮ ਨੂੰ ਪਿਆਰ ਕਰਦੇ ਆ, ਇਸ ਦੇ ਖਿਲਾਫ ਆਵਾਜ਼ ਚੁੱਕੋਗੇ। ਆਲ ਓਵਰ ਦਾ ਵਰਲਡ ਇਸ ਵੀਡੀਓ ਨੂੰ ਸ਼ੇਅਰ ਕਰੋ। ਇਸਨੇ ਗਲਤ ਬਿਆਨ ਦਿੱਤੇ ਹੈਗੇ ਆ। ਆਲ ਓਵਰ ਦਾ ਵਰਲਡ ਇਸ ਵੀਡੀਓ ਨੂੰ ਸ਼ੇਅਰ ਕਰੋ। ਜਿਸ ਤਰ੍ਹਾਂ ਮੈਂ ਵੀਡੀਓ ਬਣਾਈ ਆ, ਤੁਸੀਂ ਵੀ ਇਹਦੇ ਖਿਲਾਫ ਵੀਡੀਓ ਬਣਾ ਕਿ ਇਸ ਨੂੰ ਮਾਫੀ ਮੰਗਣੀ ਚਾਹੀਦੀ ਹੈ ਪੂਰੇ ਪੂਰੀ ਕ੍ਰਿਸਚੀਅਨ ਕੌਮ ਤੋਂ, ਕਿਸ ਨੇ ਗਲਤ ਕਿਹਾ ਹੈਗਾ ਆ। ਬਹੁਤ ਸਾਰੇ ਪ੍ਰਚਾਰਕ, ਬਹੁਤ ਸਾਰੇ ਚਰਚ ਸਮਝਦੇ ਆ ਕਿ ਮਾਂ ਮਰੀਅਮ ਦੇ ਹੋਰ ਵੀ ਬੱਚੇ ਸੀਗੇ, ਪਰ ਅੱਜ ਤੋਂ ਜਿਹੜਾ ਵੀ ਇਨਸਾਨ ਮਾਂ ਮਰੀਅਮ ਦੇ ਖਿਲਾਫ ਬੋਲੇਗਾ, ਉਹਦੇ ਉਹਦੇ ਅਗੇਂਸਟ ਵੀ ਐਕਸ਼ਨ ਲਿਆ ਜਾਵੇਗਾ।
ਔਰ ਮੈਂ ਇੱਕ ਵਾਰ ਫੇਰ ਜਲੰਧਰ ਡਾਇਸਿਸ ਨੂੰ ਕਹਿਣਾ ਚਾਹੁੰਦਾ ਆ ਕਿ ਐਦਾਂ ਦੇ ਜਿਹੜੇ ਲੋਕ ਹੈਗੇ ਆ, ਉਹਨਾਂ ਦੇ ਮੂੰਹ ਭੰਨੋ, ਉਹਨਾਂ ਦੇ ਖਿਲਾਫ ਐਫ ਆਰ ਆਈ ਦਰਜ ਕਰਵਾਓ। ਫਿਰ ਉਹਨਾਂ ਦੇ ਖਿਲਾਫ ਵੀ ਜਿਹੜੇ ਮਾਂ ਮਰੀਅਮ ਦੇ ਖਿਲਾਫ ਗੱਲ ਕਰਦੇ ਆ, ਜਿਸ ਤਰ੍ਹਾਂ ਇਹ ਲੋਕਾਂ ਦੇ ਖਿਲਾਫ ਐਫ ਆਰ ਆਈ ਦਰਜ ਕਰਵਾਉਂਦੇ ਆ, ਇਹਨਾਂ ਦੇ ਖਿਲਾਫ ਵੀ ਐਫ ਆਰ ਆਈ ਦਰਜ ਕਰਵਾਓ ਕਿ ਇਹਨਾਂ ਨੇ ਮਾਂ ਮਰੀਅਮ ਦੀ ਬੇਅਦਬੀ ਕੀਤੀ ਹੈਗੀ ਆ। ਉਸ ਮਾਂ ਦੀ ਜਿਸ ਮਾਂ ਦੇ ਜ਼ਰੀਏ ਪ੍ਰਭੂ ਯਿਸੂ ਮਸੀਹ ਨੇ ਇਸ ਜ਼ਮੀਨ ਤੇ ਆ ਕੇ ਸਾਨੂੰ ਮੁਕਤੀ ਦਿੱਤੀ ਆ, ਉਹ ਜਿਸ ਨੂੰ ਆ ਕੇ ਫਰਿਸ਼ਤੇ ਸਲਾਮ ਕਰਦੇ ਹੈਗੇ ਆ, ਤੂੰ ਕੌਣ ਹੁੰਦਾ ਹੈ ਮਾਂ ਮਰੀਅਮ ਦੇ ਬਾਰੇ ਬੋਲਣ ਵਾਲਾ? ਤੇਰੀ ਹੈਸੀਅਤ ਕੀ ਆ? ਤੇਰੀ ਹੈਸੀਅਤ ਇਹ ਹੈ ਕਿ ਤੂੰ ਲੋਕਾਂ ਨੂੰ ਪਖੰਡਬਾਜ਼ੀ ਦੇ ਵਿੱਚ ਨਾਲ ਲੈ ਕੇ ਜਾ ਰਿਹਾ ਹੈਗਾ ਕਿ ਤੇਰੇ ਨਾਲ ਲੱਖਾਂ ਲੋਕ ਜੁੜੇ ਹੋਏ ਆ, ਤੇਰੇ ਲਈ ਕੋਈ ਬੋਲ ਨਹੀਂ ਸਕਦਾ, ਤੇਰੇ ਤੋਂ ਲੋਕ ਡਰਦੇ ਆ, ਠੀਕ ਹੈ ਨਾ? ਤੇਰੇ ਤੋਂ ਕਿਉਂ ਲੋਕ ਡਰਦੇ ਹੈਗੇ ਆ? ਕਿਉਂਕਿ ਤੇਰੇ ਪਿੱਛੇ ਪਬਲਿਕ ਬਹੁਤ ਆ, ਤੇਰੇ ਪਿੱਛੇ ਲੋਕੀ ਬਹੁਤ ਆ, ਤੇਰੇ ਪਿੱਛੇ ਪੋਲੀਟੀਕਲ ਲੀਡਰ ਬਹੁਤ ਆ, ਤਾਂ ਕਰਕੇ ਤੇਰੇ ਖਿਲਾਫ ਬੋਲਣ ਤੋਂ ਲੋਕ ਡਰਦੇ ਹੈਗੇ ਆ। ਮੈਂ ਸੱਚ ਦਾ ਸਾਥ ਦਿੰਦਾ ਹੈਗਾ ਆ। ਜਿਹੜੀ ਵੀ ਤੂੰ ਇਹ ਗੱਲ ਕਹੀ ਆ ਮਿਸਟਰ ਮਿਸਟਰ ਅੰਕੁਰ ਨਰੂਲਾ, ਜਿਹੜੇ ਤੂੰ ਇਹ ਅਪਸ਼ਬਦ ਬੋਲੇ ਹੈਗੇ ਆ ਮਾਂ ਮਰੀਅਮ ਦੇ ਲਈ, ਤੈਨੂੰ ਇਸ ਦੇ ਬਦਲੇ ਮਾਫੀ ਮੰਗਣੀ ਪਵੇਗੀ, ਪੂਰੀ ਕ੍ਰਿਸਚਨ ਕੌਮ ਤੋਂ ਮਾਫੀ ਮੰਗਣੀ ਪਵੇਗੀ। ਜਿਹੜੇ ਲੋਕ ਸਮਝਦੇ ਆ ਕਿ ਮਾਂ ਮਰੀਅਮ ਦੇ ਹੋਰ ਵੀ ਬੱਚੇ ਆ, ਉਹਨਾਂ ਨੂੰ ਵੀ ਮੈਂ ਆਗਾਹ ਕਰਦਾ ਹੈਗਾ ਅੱਜ ਤੋਂ ਕਿ ਕਦੀ ਵੀ ਤੁਸੀਂ ਇਹ ਗੱਲ ਨਹੀਂ ਕਹਿਣੀ ਕਿ ਮਾਂ ਮਰੀਅਮ ਦੇ ਹੋਰ ਬੱਚੇ ਸੀ। ਮਾਂ ਮਰੀਅਮ ਦੇ ਹੋਰ ਕੋਈ ਬੱਚੇ ਨਹੀਂ ਸੀ, ਸਿਰਫ ਤੇ ਸਿਰਫ ਪ੍ਰਭੂ ਯਿਸੂ ਮਸੀਹ ਸੀ। ਇੱਕ ਵਾਰੀ ਫੇਰ ਮੈਂ ਤੁਹਾਨੂੰ ਵੀਡੀਓ ਦਿਖਾਉਣ ਲੱਗਾ, ਤੁਸੀਂ ਵੀਡੀਓ ਜ਼ਰੂਰ ਦੇਖਣਾ।
भी अपने वचन से वो हटे नहीं, अपनी ड्यूटी नहीं भूले और सामने वाले चेले को जो यूहन्ना था कहा, हे यूहन्ना, ये तेरी माता है। रिस्पेक्टफुल एक औरत जिसे परमेश्वर अपनी माँ को देख रहे थे, परमेश्वर ने कहा ये तेरा पुत्र है, और उसको कहा यूहन्ना चेले को कि ये तेरी माता है। और बाइबल कहती है वो चेला उसी समय उस माता को, यो परमेश्वर की अम्मा को अपने घर में ले गया। और बाइबल कहती है फिर वो दोनों माँ बेटा ठहरे, जबकि यीशु मसीह को मालूम था कि यीशु मसीह के बहुत सारे भाई बहन थे, मरियम के और भी बच्चे थे, लेकिन परमेश्वर ने उन बच्चों को मरियम को नहीं सौंपा। बाइबल कहती है कि प्रभु यीशु मसीह ने ड्यूटी किसकी लगाई? यूहन्ना की। क्या यूहन्ना उसकी कोख से जन्मा हुआ था? नहीं। लेकिन यीशु मसीह क्रूस पर भी आपको एक मैसेज दे रहे थे कि जो स्पिरिचुअल फैमिलीज हैं कई बार वो ज्यादा मैटर करती हैं हमारी फिजिकल फैमिलीज। हालेलुया। कई मसीह।
ਤੇ ਆਹ ਸੀ ਜੀ ਇਹਦੀ ਵੀਡੀਓ, ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਔਰ ਮੈਂ ਆਪਣੇ ਕੈਥੋਲਿਕ ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦਾ ਹਾਂ, ਆਪਣੇ ਚਰਚਿਸ ਦੇ ਵਿੱਚ ਜਾਓ, ਆਪਣੇ ਪੈਰਿਸ਼ ਪ੍ਰੀਸਟ ਨੂੰ ਦੱਸੋ ਇਸ ਵੀਡੀਓ ਦੇ ਬਾਰੇ। ਔਰ ਜਿੰਨੇ ਵੀ ਲੋਕ ਹੈਗੇ ਆ, ਆਪਣੇ ਆਪਣੇ ਚਰਚ ਦੇ ਵਿੱਚ ਜਾ ਕੇ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਆਪਣੇ ਚਰਚ ਦੇ ਮੋਹਰੇ ਖੜੇ ਹੋ ਕੇ ਵੀਡੀਓ ਬਣਾਓ, ਵੀਡੀਓ ਬਣਾ ਕੇ ਇਹਦੀ ਫੋਟੋ ਅੱਗੇ ਰੱਖੋ ਔਰ ਇਹਦੇ ਖਿਲਾਫ ਜਿਹੜਾ ਹੈਗਾ ਦੱਸੋ ਇਹਨੂੰ ਕਿ ਮਾਫੀ ਮੰਗੇ, ਇਹਨੇ ਮਾਂ ਮਰੀਅਮ ਦੇ ਖਿਲਾਫ ਗੱਲ ਕੀਤੀ ਆ। ਜੇ ਤੁਸੀਂ ਇਦਾਂ ਨਹੀਂ ਕਰ ਸਕਦੇ, ਜੇ ਤੁਸੀਂ ਡਰਦੇ ਆ ਜਾਂ ਤੁਸੀਂ ਨਹੀਂ ਕਰ ਸਕਦੇ, ਤਾਂ ਫਿਰ ਖੁਦਾਵੰਦ ਨੇ ਕੀ ਕਹਿਣਾ ਕਿ ਮੈਂ ਵੀ ਤੁਹਾਨੂੰ ਨਹੀਂ ਜਾਣਦਾ। ਜੇ ਅਸੀਂ ਖੁਦਾਵੰਦ ਦਾ ਇਨਕਾਰ ਕਰਾਂਗੇ ਤਾਂ ਖੁਦਾਵੰਦ ਸਾਡਾ ਵੀ ਇਨਕਾਰ ਕਰੇਗਾ, ਠੀਕ ਹੈ ਨਾ? ਖੁਦਾਵੰਦ ਦੀ ਮਾਂ, ਤੁਸੀਂ ਆਪੇ ਹੀ ਆਈਡੀਆ ਲਾਓ, ਜੇ ਤੁਹਾਡੀ ਮਾਂ ਨੂੰ ਕੋਈ ਗੱਲ, ਕੋਈ ਗਲਤ ਗੱਲ ਕਹਿ ਦੇਵੇ, ਤੁਹਾਨੂੰ ਗੁੱਸਾ ਲੱਗੇਗਾ ਨਾ? ਇਹ ਤਾਂ ਖੁਦਾਵੰਦ ਦੀ ਮਾਂ ਆ, ਕਿਉਂ ਨਹੀਂ ਤੁਹਾਨੂੰ ਗੁੱਸਾ ਲੱਗਦਾ ਇਸ ਇਸ ਚੀਜ਼ ਦਾ? ਤੇ ਨਾਲ ਦੀ ਨਾਲ ਮੈਂ ਜਲੰਧਰ ਡਾਇਸਿਸ ਨੂੰ ਇੱਕ ਵਾਰੀ ਫੇਰ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਇਸ ਅੰਕੁਰ ਨਰੂਲਾ ਦੇ ਖਿਲਾਫ ਇਸ ਤੋਂ ਮਾਫੀ ਮੰਗਾਈ ਜਾਵੇ, ਇਹਦੇ ਖਿਲਾਫ ਐਕਸ਼ਨ ਲਿਆ ਜਾਵੇ। ਜਲੰਧਰ ਡਾਇਸਿਸ ਨੂੰ ਖਾਸ ਤਕੀਦ ਹੈਗੀ ਆ, ਠੀਕ ਹੈ ਨਾ, ਕਿ ਐਦਾਂ ਦੇ ਪ੍ਰਚਾਰਕਾਂ ਨੂੰ ਜਿਹੜੇ ਸਾਡੀ ਮਾਂ ਮਰੀਅਮ ਨੂੰ ਠੀਕ ਹੈ, ਇਹ ਤਾਂ ਮੰਨਦੇ ਨਹੀਂ ਮਾਂ, ਹਨਾ, ਜਿਹੜੀ ਸਾਡੀ ਮਾਂ ਮਰੀਅਮ ਨੂੰ ਇਸ ਤਰ੍ਹਾਂ ਕਹਿੰਦੇ ਹੈਗੇ ਆ, ਤਾਂ ਇਹਨਾਂ ਦੇ ਖਿਲਾਫ ਜ਼ਰੂਰ ਐਕਸ਼ਨ ਲੈਣਾ ਚਾਹੀਦਾ। ਮੈਂ ਦੇਖਦਾ ਆ, ਮੈਂ ਦੇਖਾਂਗਾ ਹੁਣ ਕਿ ਕਿੰਨੇ ਕੁ ਰੋਮਨ ਕੈਥੋਲਿਕ ਚਰਚ ਦੇ ਲੋਕ ਜਿਹੜੇ ਆ ਉਹ ਵੀਡੀਓ ਬਣਾ ਕੇ ਤਾਂ ਵਾਇਰਲ ਕਰਦੇ ਆ ਤੇ ਇਹਨੂੰ ਇਹ ਕਹਿੰਦੇ ਆ ਕਿ ਤੂੰ ਗਲਤ ਗੱਲ ਕੀਤੀ ਹੈਗੀ ਆ, ਤਾਂ ਮਾਫੀ ਮੰਗ, ਸਾਰੀ ਸਾਰੀ ਕੌਮ ਤੋਂ ਮਾਫੀ ਮੰਗ ਕਿ ਤੂੰ ਮਾਂ ਮਰੀਅਮ ਦੇ ਖਿਲਾਫ ਗੱਲ ਕੀਤੀ ਹੈ, ਤੂੰ ਮਾਂ ਮਰੀਅਮ ਦੀ ਬੇਅਦਬੀ ਕੀਤੀ ਹੈ, ਤੂੰ ਮਾਂ ਮਰੀਅਮ ਦੀ ਬੇਇੱਜ਼ਤੀ ਕੀਤੀ ਹੈ। ਮੈਂ ਉਮੀਦ ਕਰਦਾ ਕਿ ਤੁਸੀਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋਗੇ, ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਤੁਸੀਂ ਵਾਇਰਲ ਕਰੋਗੇ, ਤਾਂ ਜੋ ਇਦਾਂ ਦੇ ਪਖੰਡੀ ਪਾਸਟਰਾਂ ਦੇ ਖਿਲਾਫ ਆਪਾਂ ਐਕਸ਼ਨ ਲੈ ਸਕੀਏ। God bless you and peace be with you. ਇਹ ਜਿਹੜੀ ਮੈਂ ਅੱਜ ਵੀਡੀਓ ਬਣਾਈ ਹੈ, ਇਹਦੇ ਵਿੱਚ ਜਸਟ ਇੱਕ ਮੈਸੇਜ ਦਿੱਤਾ ਸੀ, ਤੁਹਾਨੂੰ ਦਿਖਾਉਣਾ ਸੀ ਇਸ ਅੰਕੁਰ ਨਰੂਲਾ ਨੇ ਕੀ ਕਿਹਾ ਹੈਗਾ ਮਾਂ ਮਰੀਅਮ ਦੇ ਬਾਰੇ। ਬਾਕੀ ਇਸ ਨੂੰ ਬਾਈਬਲ ਦੇ ਵਿੱਚੋਂ ਨੈਕਸਟ ਵੀਡੀਓ ਜਿਹੜੀ ਮੇਰੀ ਹੋਵੇਗੀ ਨਾ, ਇਸ ਨੂੰ ਬਾਈਬਲ ਦੇ ਵਿੱਚੋਂ ਆਪਾਂ ਆਇਤਾਂ ਦੇ ਥਰੂ ਦੱਸਾਂਗੇ ਕਿ ਮਾਂ ਮਰੀਅਮ ਦਾ ਰੁਤਬਾ ਕੀ ਆ, ਮਾਂ ਮਰੀਅਮ ਦਾ ਇੱਕੋ ਹੀ ਬੇਟਾ ਸੀ, ਮਾਂ ਮਰੀਅਮ ਦੇ ਹੋਰ ਬੱਚੇ ਨਹੀਂ ਸੀ। ਇਸ ਨੂੰ ਬਾਈਬਲ ਦੇ ਵਿੱਚੋਂ ਪ੍ਰੂਵ ਕਰਾਂਗੇ ਔਰ ਇਸ ਨੂੰ ਝੂਠਾ ਕਰਾਂਗੇ। ਇਹ ਝੂਠਾ ਤਾਂ ਪਹਿਲਾਂ ਹੀ ਆ, ਕਿਉਂਕਿ ਇਹ ਪਖੰਡ ਕਰਦਾ ਹੈ, ਠੀਕ ਹੈ ਨਾ? ਤਾਂ ਇਸ ਦੇ ਬਾਰੇ ਆਪਾਂ ਦੁਨੀਆ ਨੂੰ ਦੱਸਣਾ ਹੈਗਾ ਕਿ ਇਸ ਪਖੰਡੀ ਤੋਂ ਬਚੋ, ਇਹ ਬਾਈਬਲ ਦਾ ਗਲਤ ਪ੍ਰਚਾਰ ਕਰਦਾ ਹੈਗਾ। ਇਹ ਆਇਤਾਂ ਨੂੰ ਤੋੜ ਮਰੋੜ ਕੇ ਆਪਣੇ ਫਾਇਦੇ ਦੇ ਮੁਤਾਬਿਕ ਇਹ ਆਇਤਾਂ ਨੂੰ ਤੋੜ ਮਰੋੜ ਕੇ ਲੋਕਾਂ ਦੇ ਅੱਗੇ ਪੇਸ਼ ਕਰਦਾ ਹੈ। ਔਰ ਮੇਰੀ ਕੋਈ ਇਹਦੇ ਨਾਲ ਪਰਸਨਲ ਦੁਸ਼ਮਣੀ ਨਹੀਂ ਗੀ, ਮੈਂ ਇਹਨੂੰ ਜਾਣਦਾ ਨਹੀਂ, ਮੈਂ ਇਹਨੂੰ ਕਦੀ ਮਿਲਿਆ ਨਹੀਂ, ਮੇਰਾ ਕੋਈ ਇਹਦੇ ਨਾਲ ਕੋਈ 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 ਵੈਰ ਨਹੀਂਗਾ। ਹਾਂ, ਜਦੋਂ ਇਹ ਖੁਦਾਵੰਦ ਦੇ ਵਚਨ ਨੂੰ ਗਲਤ ਤਰੀਕੇ ਦੇ ਨਾਲ ਜਾਂ ਮਾਂ ਮਰੀਅਮ ਨੂੰ ਗਲਤ ਤਰੀਕੇ ਦੇ ਨਾਲ ਇਹ ਬਿਆਨ ਕਰੇਗਾ, ਕੋਈ ਗਲਤ ਚੀਜ਼ਾਂ ਬਿਆਨ ਕਰੇਗਾ, ਤਾਂ ਮੈਂ ਜ਼ਰੂਰ ਬੋਲਾਂਗਾ, ਕਿਉਂਕਿ ਮੈਂ ਪ੍ਰਭੂ ਯਿਸੂ ਮਸੀਹ ਨੂੰ ਪਿਆਰ ਕਰਦਾ ਹਾਂ, ਮੈਂ ਪ੍ਰਭੂ ਯਿਸੂ ਮਸੀਹ ਦੀ ਮਾਂ ਨੂੰ ਪਿਆਰ ਕਰਦਾ ਹੈਗਾ, ਮੈਂ ਜਿੰਨੇ ਵੀ ਸੰਤ ਹੋਏ ਆ ਉਹਨਾਂ ਨੂੰ ਪਿਆਰ ਕਰਦਾ ਹੈਗਾ, ਜਿੰਨੇ ਵੀ ਬਾਈਬਲ ਦੇ ਵਿੱਚ ਪ੍ਰੋਫਿਟ ਹੋਏ ਆ ਮੈਂ ਉਹਨਾਂ ਨੂੰ ਪਿਆਰ ਕਰਦਾ। ਇਹ ਲੋਕ ਸੈਲਫ ਮੇਡ ਪ੍ਰੋਫਿਟ ਹੈਗੇ ਆ, ਇਹ ਲੋਕ ਸੈਲਫ ਮੇਡ ਅਪੋਸਟਲ ਹੈਗੇ ਆ, ਇਹਨਾਂ ਨੂੰ ਖੁਦਾਵੰਦ ਨੇ ਨਹੀਂ ਬਣਾਇਆ, ਇਹ ਆਪਣੇ ਆਪ ਹੀ ਇਹਨਾਂ ਨੇ ਆਪਣੇ ਨਾਂ ਦੇ ਅੱਗੇ ਟਾਈਟਲ ਲਾਏ ਹੋਏ ਹੈਗੇ ਆ, ਠੀਕ ਹੈ ਨਾ? ਤਾਂ ਇਹ ਜਿਹੜੇ ਹੈਗੇ ਇਹ ਪਖੰਡੀ ਲੋਕ ਆ, ਇਹਨਾਂ ਤੋਂ ਬਚੋ। ਔਰ ਇਹ ਇਨਸਾਨ ਜਿਹੜਾ ਹੈਗਾ ਅੰਕੁਰ ਨਰੂਲਾ, ਇਸ ਨੂੰ ਪੂਰੀ ਕ੍ਰਿਸਚਨ ਕੌਮ ਤੋਂ ਮਾਫੀ ਮੰਗਣੀ ਚਾਹੀਦੀ ਆ, ਕਿਉਂਕਿ ਮਾਂ ਮਰੀਅਮ ਦਾ ਇੱਕੋ ਹੀ ਬੇਟਾ ਆ, ਪ੍ਰਭੂ ਯਿਸੂ ਮਸੀਹ ਦੇ ਨਾਂ ਤਾਂ ਕੋਈ ਭੈਣ ਭਰਾ ਸੀਗੇ ਅਕੋਰਡਿੰਗ ਟੂ ਹੋਲੀ ਬਾਈਬਲ। ਮੈਂ ਅੱਗੇ ਵੀ ਕਿਹਾ, ਇਸ ਨੂੰ ਬਾਈਬਲ ਚੋਂ ਪ੍ਰੂਵ ਕਰਾਂਗੇ, ਬਾਈਬਲ ਦੇ ਵਿੱਚੋਂ ਮੈਂ ਵੀ ਇਹਨੂੰ ਪ੍ਰੂਵ ਕਰਾਂਗਾ ਔਰ ਕੈਥੋਲਿਕ ਚਰਚ ਵੀ ਇਹਨੂੰ ਪ੍ਰੂਵ ਕਰੇਗਾ ਬਾਈਬਲ ਦੇ ਵਿੱਚੋਂ ਕਿ ਪ੍ਰਭੂ ਯਿਸੂ ਮਸੀਹ ਦੇ ਨਾ ਹੋਰ ਭੈਣ ਭਰਾ ਸੀਗੇ, ਨਾ ਮਾਂ ਮਰੀਅਮ ਦੇ ਹੋਰ ਬੱਚੇ ਸੀਗੇ। ਮੈਂ ਅੱਗੇ ਵੀ ਕਿਹਾ, ਇਸ ਨੂੰ ਇਹ ਅਧਿਕਾਰ ਕਿਹਨੇ ਦਿੱਤਾ ਹੈਗਾ ਇਦਾਂ ਦੀਆਂ ਗੱਲਾਂ ਕਰਨ ਦਾ, ਆਇਤਾਂ ਨੂੰ ਤੋੜ ਮਰੋੜ ਕੇ ਪੇਸ਼ ਕਰਨ ਦਾ ਇਸ ਨੂੰ ਅਧਿਕਾਰ ਕਿਸ ਨੇ ਦਿੱਤਾ ਹੈਗਾ? ਠੀਕ ਹੈ, Thank you very much and God bless you.